ਯਾਰ ਸੱਚ, ਮੈਂ ਕੱਲ੍ਹ ਦਾ ਸੇਵਾ ਤੇ ਗਿਆ ਵਾਂ ਤੇ ਆਂਟੀ ਮੈਨੂੰ ਪੈਸੇ ਦੇ ਕੇ ਗਏ ਸੀ। ਮੈਨੂੰ ਇਹ ਆ ਵੀ ਕਿਤੇ ਲੋੜ ਨਾ ਹੋਵੇ ਉਹਨਾਂ ਨੂੰ। ਇਦਾਂ ਕਰਦਾ, ਦਾਦੀ ਨੂੰ ਪੁੱਛਦਾ ਵਾਂ ਵੀ ਕਿਤੇ ਆਂਟੀ ਆਏ ਤੇ ਨਹੀਂ।
ਮੁੰਡਾ ਪਤਾ ਨਹੀਂ ਆਇਆ ਕਿ ਨਹੀਂ ਆਇਆ ਅਜੇ ਵੀ, ਡੀਕਣ ਡਈ ਆ ਰਾਤ ਦੀ। ਆ ਹੀ ਗਿਆ ਈ, ਚੱਲ ਗੁਰੂ ਭਲਾ।
ਹੋਰ ਦਾਦੀ ਮਾਂ, ਠੀਕ ਠਾਕ ਜੇ?
ਜੀਂਦਾ ਰਹੋ ਪੁੱਤ, ਭਲਾ ਕਰੇ ਮਹਾਰਾਜ ਤੇਰਾ। ਮੈਂ ਤੇ ਤੇਰੀਆਂ ਗੱਲਾਂ ਕਰਨ ਡਈ ਹਾਂ ਬੈਠੀ ਵੀ ਕੱਲ ਦਾ ਜਿਉਂ ਗਿਆ, ਮੁੜ ਕੇ ਮੁੜਿਆ ਹੀ ਨਹੀਂ, ਰਾਤੀ ਘਰ ਹੀ ਨਹੀਂ ਆਇਆ।
ਅੱਛਾ ਅੱਛਾ।
ਪਤਾ ਨਹੀਂ।
ਉਹ ਤੁਹਾਨੂੰ ਮੈਂ ਕੀ ਦੱਸਾਂ ਵੀ ਉੱਥੇ ਬੰਨ ਦੀ ਸੇਵਾ ਚੱਲਣ ਡਈ, ਤੁਹਾਨੂੰ ਪਤਾ ਘੋਨੇਵਾਲ।
ਆਹੋ, ਉਹ ਤੇ ਮੈਂ ਖਬਰਾਂ 'ਚ ਵੇਖੀ ਆ ਪੁੱਤ।
ਤੇ ਉਹ ਫਿਰ ਰਾਤ ਬਾਬੇ ਕਹਿੰਦੇ ਵੀ ਨਹੀਂ ਜਾਣ ਦੇਣਾ ਤੁਹਾਨੂੰ ਤੇ ਸੇਵਾ ਕਰ ਲਓ।
ਅੱਛਾ। ਠੀਕ ਆ।
ਤੇ ਉਹ ਫਿਰ ਰਾਤ ਉੱਥੇ ਡੇ ਰਹੇ ਫਿਰ ਆਪਾਂ।
ਤਾਂ ਹੀ ਫਿਰ ਨਹੀਂ ਆਇਆ ਤੇ ਮੈਂ
ਤੇ ਫਿਰ ਮੈਂ ਤੇ ਫਿਰ 2-3 ਵਜੇ ਆਇਆ ਉੱਥੋਂ, 4 ਵਜੇ ਰਾਤ, ਤੇ ਮੁੰਡੇ ਘਰ ਹੀ ਮੈਂ ਸੌਂ ਗਿਆ ਨਹਾ ਧੋ ਕੇ ਫਿਰ। ਤੇ ਹੁਣ ਫਿਰ ਉੱਠ ਕੇ ਫਿਰ ਮੈਂ ਆ ਗਿਆ, ਮੈਂ ਕਿਹਾ ਚਲੋ ਰਾਤ ਬਰਾਤੇ ਕੀ ਤੁਰਨਾ ਕਿਤੇ।
ਚਲੋ ਕੀ ਕਰਨਾ। ਨਹੀਂ, ਚੰਗਾ ਕੀਤਾ ਪੁੱਤ। ਮੈਂ ਵੀ ਘਰ ਫਿਕਰ ਕਰਨ ਡਈ ਸੀ ਵੀ ਹਨੇਰੇ ਸਨੇਰੇ ਨਾ ਤੁਰੇ, ਪਾਣੀ ਧਾਣੀ ਬੜਾ ਵਾ।
ਉਹ ਫੋਨ ਵੀ ਬੰਦ ਹੋ ਗਏ ਨਾ, ਚਾਰਜ ਨਹੀਂ ਸੀਗਾ।
ਆਹੋ, ਨਾਲੇ ਉਧਰ ਘੱਟ ਹੀ ਲੱਗਣ ਡਏ ਨੇ ਫੋਨ ਪਾਣੀ ਦਾ ਕਰਕੇ।
ਹਾਂਜੀ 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 ਹਾਂਜੀ।
ਆਹੋ।
ਤੇ ਮੈਨੂੰ ਇਹ ਦੱਸੋ ਵੀ ਉਹ ਆਂਟੀ ਆਏ ਜਿਹੜੇ ਕੰਮ ਕਰਦੇ ਆ?
ਵੀ ਆਂਟੀ ਤੇ ਆਈ ਸੀ ਵਿਚਾਰੀ, ਤੇ ਪਤਾ ਨਹੀਂ ਉਹ ਮੈਨੂੰ ਉਹ ਵੀ ਬੜਾ ਪੁੱਛਦੀ ਤੇਰੇ ਵੱਲੋਂ, ਸੈਰਸ ਕਿੱਥੇ ਆਇਆ ਨੀਗਾ। ਤੇ ਮੈਂ ਹੁਣ ਤੂੰ ਵੀ ਉਹਦੇ ਵੱਲੋਂ ਪੁੱਛਣ ਡਿਆ, ਚੱਕਰ ਕੀ ਆ? ਕੋਈ ਗੱਲਬਾਤ ਵਾ? ਕੋਈ ਪੈਸੇ ਧੇਲੇ ਦੀ ਤੇ ਨਹੀਂ ਕੋਈ ਮੰਗਦੀ ਮੁੰਗਦੀ?
ਉਹ ਨਹੀਂ, ਪੈਸੇ ਧੇਲੇ ਮੇਰੇ ਕੋਲ ਕੀ ਮੰਗਣੇ ਆ।
ਹਾਂ।
ਗੱਲ ਪਤਾ ਕੀ ਆ, ਉਹਨਾਂ ਦੇ ਕਦੇ ਭਰਾ ਭਰਜਾਈ ਆਏ ਸੀਗੇ ਤੇ ਰੁਪਈਆ ਲੱਖ ਦੇ ਗਏ ਸੀ ਉਹਨਾਂ ਨੂੰ ਮਦਦ ਵਾਸਤੇ, ਵੀ ਚੱਲ ਲੈਂਟਰ ਲੂੰਟਰ ਪਾ ਲੈਣ, ਬਾਲੇ ਆ।
ਹਾਂ। ਅੱਛਾ। ਅੱਛਾ ਅੱਛਾ। ਅੱਛਾ। ਹੂੰ ਹੂੰ।
ਤੇ ਉਹ ਕਦੇ ਸ਼ਾਮੀ ਆ ਕੇ ਮੈਨੂੰ ਫੜਾ ਗਏ ਪਰਸੋਂ ਵੀ ਤੁਸੀਂ ਰੱਖ ਲਓ, ਸਾਡੇ ਘਰ ਜਗ੍ਹਾ ਹੈ ਨੀ ਗੀ।
ਅੱਛਾ।
ਤੇ ਮੈਂ ਜਾ ਕੇ ਬੈਂਕ 'ਚ ਜਮ੍ਹਾਂ ਕਰਾ ਆਇਆ ਵਾਂ।
ਚਲੋ। ਹਾਂ।
ਤੇ ਮੈਨੂੰ ਇਹ ਸੀ, ਮੈਨੂੰ ਚੇਤਾ ਭੁੱਲ ਗਿਆ, ਤੇ ਮੈਂ ਕਿਤੇ ਅੱਜ ਇਹ ਨਾ ਮੰਗਣ ਨਾ ਪੈਸੇ ਆਏ ਹੋਣਗੇ, ਲੋੜ ਲੜ ਨਾ ਹੋਵੇ।
ਪੁੱਛਿਆ ਤੇ ਉਹਨੇ ਮੈਨੂੰ ਹੈਗਾ ਸੀ ਤੇਰੇ ਵੱਲੋਂ, ਤੇ ਮੈਂ ਉਹਨੂੰ ਸਗੋਂ ਪੁੱਛਿਆ ਵੀ ਸੀ। ਮੈਂ ਕਿਹਾ ਵੀ ਕੁੜੀਏ ਕੋਈ ਦੱਸ ਮੈਨੂੰ, ਕੋਈ ਕੰਮ ਆ ਤੈਨੂੰ ਸੈਰਸ ਨਾਲ ਤੇ ਮੈਨੂੰ ਦੱਸ ਦੇ। ਸਾਡੀ ਦਾਦੀ ਪੋਤੇ ਦੀ ਇੱਕੋ ਹੀ ਗੱਲ ਆ, ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ।
ਹਾਂਜੀ ਹਾਂਜੀ। ਓਏ ਆਹੋ, ਉਹ ਤੇ ਗੱਲ ਹੈਗੀ ਆ।
ਨਹੀਂ ਨਹੀਂ, ਇਹ ਮੈਂ ਗੱਲ ਤੇ ਤਾਈ ਜੀ ਕੋਈ ਨਹੀਂ, ਗੱਲ ਤੇ ਕੋਈ ਨਹੀਂ, ਉਦਾਂ ਹੀ ਮੈਂ ਪੁੱਛਿਆ ਵਾ। ਮੈਨੂੰ ਉਹਨੇ ਗੱਲ ਫਿਰ ਦੱਸੀ ਨਹੀਂ ਵਿਚਾਰੀ ਨੇ।
ਆਹੋ, ਤੇ ਉਹ ਲੱਖ ਰੁਪਈਆ ਸੀ ਤੇ ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਸਵੇਰੇ, ਹੁਣ ਸਵੇਰੇ ਕਢਾ ਕੇ ਦਊਂਗਾ, ਫਿਰ ਹੋਰ ਕਰਨਾ ਵਾ।
ਆ ਵੇਖ ਨਹੀਂ ਜਾ ਕੇ ਤੇ ਨਾ ਹੋਊਗਾ ਤੇ ਪਤਾ ਹੀ ਲੈ ਆਵੀਂ ਜਾ ਕੇ ਵੀ ਤੂੰ ਆਂਟੀ ਗਈ ਹਾਂ ਤੇ ਪੁੱਛਦੀ ਹਾਂ ਵੀ ਕੀ ਕੰਮ ਸੀ ਕੋਈ।
ਚੱਲ ਉਹਨਾਂ ਆਉਣਾ ਹੀ ਆ ਸਵੇਰੇ।
ਆ ਸਵੇਰੇ ਤੋਂ ਤਰਾਉਣਾ ਹੀ ਉਹਨੇ।
ਆਹ ਸਵੇਰੇ ਦੇ ਦਾਂ ਕਢਾ ਕੇ, ਕੋਈ ਗੱਲ ਨਹੀਂ।
ਆਹੋ, ਪੁੱਛ ਲਈ ਜੇ ਉਹਨੂੰ ਲੋੜ ਹੋਊਗੀ, ਕਵੇਗੀ ਤੈਨੂੰ ਦੱਸੇਗੀ, ਜੇ ਤੈਨੂੰ ਦੱਸੇਗੀ ਵੀ ਮੈਨੂੰ ਲੋੜ ਆ ਤੇ ਕਢਾ ਦੇ।
ਉਹ ਚਲੋ ਕੋਈ ਨਹੀਂ, ਕਢਾ ਦਾ।
ਉਹਨੂੰ ਵਿਚਾਰੀ ਏਦਾਂ ਕਰ, ਮੈਨੂੰ ਤੇ ਜਾਪਦਾ ਵੀ ਉਹਨੂੰ ਲੋੜ ਜ਼ਿਆਦਾ ਹੀ ਆ, ਉਹ ਤਾਂ ਹੀ ਤੇਰੇ ਵੱਲੋਂ ਘੜੀ ਘੜੀ ਪੁੱਛਦੀ ਸੀ। ਤੇ ਤੂੰ ਸਵੇਰ ਤੇ ਗੱਲ ਨਾ ਪਾ ਪੁੱਤ, ਤੂੰ ਜਾ ਕੇ ਤੇ ਜਾ ਉਹਦੇ ਘਰੋਂ ਪਤਾ ਕਰ ਆ, ਕਿਹੜਾ ਦੂਰ ਵਾ। ਪੁੱਛਿਆ ਵੀ ਆਂਟੀ ਇਹ ਮੇਰੇ ਵੱਲੋਂ ਪੁੱਛਦੀ ਆ, ਕੋਈ ਕੰਮ ਸੀ ਤੈਨੂੰ, ਦਾਦੀ ਮਾਂ ਨੇ ਮੈਨੂੰ ਘੱਲਿਆ ਵਾ। ਉਹ ਵੀ ਸ਼ਦੈਣ ਵੀ ਤੂੰ ਮੈਨੂੰ ਦੱਸ ਦੇ ਗੱਲ ਜਿਹੜੀ ਹੈਗੀ ਆ, ਮੈਂ ਕੀ ਆਖਣਾ, ਸਾਡੀ ਗੱਲ ਤੇ ਦਾਦੀ ਪੋਤੇ ਦੀ ਇੱਕੋ ਹੀ, ਅਸੀਂ ਕੋਈ ਓਹਲਾ ਰੱਖਣਾ ਇੱਕ ਦੂਜੇ ਕੋਲ। ਤੇ ਤੂੰ ਪੁੱਛ ਕੇ ਤੇ ਫਿਰ ਵੇਖ ਲੈ ਜੇ ਉਹਨੂੰ ਲੋੜ ਹੋਊ ਵਿਚਾਰੀ ਨੂੰ, ਕੀ ਪਤਾ ਜ਼ਰੂਰੀ ਨਹੀਂ ਕੋਈ ਪੈਸੇ ਧੇਲੇ ਦੀ।
ਉਹ ਦਾਦੀ ਮੈਂ ਗੱਲ ਉਹਨਾਂ ਤਾਂ ਨਹੀਂ ਕੀਤੀ ਹੋਣੀ, ਤੁਹਾਡੇ ਕੋਲ ਝੱਕਦੇ ਆ ਗੱਲ ਕਰਨ ਲੱਗਿਆ, ਤੇ ਉਹ ਮੈਨੂੰ ਪੈਸੇ ਫੜਾ ਗਏ ਸੀਗੇ। ਤੇ ਵੈਸੇ ਇਹ ਵੀ ਗੱਲ ਹੋ ਸਕਦੀ ਲੋੜ ਨਾ ਹੋਵੇ ਕਿਤੇ ਉਹਨਾਂ ਨੂੰ ਜ਼ਰੂਰੀ। ਤੇ ਇਦਾਂ ਕਰਦਾ ਵਾਂ, ਤੇ ਜਾ ਕੇ ਤੇ ਮੈਂ ਦੇ ਹੀ ਆਉਣਾ ਪੈਸੇ ਕਢਾ ਕੇ।
ਲੋੜ ਹੀ ਹੋ।
ਹਨਾ?
ਏਦਾਂ ਕਰ ਪੁੱਤ।
ਹਾਂਜੀ।
ਉਹਨੂੰ ਲੋੜ ਜ਼ਰੂਰੀ ਹੋਣੀ ਆ, ਤਾਂ ਹੀ ਵਿਚਾਰੀ ਪੁੱਛਦੀ ਤੇ ਮੇਰੇ ਕੋਲ ਝੱਕਦੀ ਨੇ ਗੱਲ ਨਹੀਂ ਉਹਨੇ ਕੀਤੀ। ਮੈਂ ਪੁੱਛਿਆ ਤਾਂ ਉਹਨੂੰ ਬੜਾ ਸੀਗਾ।
ਅੱਛਾ।
ਵੀ ਪੁੱਤ, ਜੇ ਤੈਨੂੰ ਕੋਈ ਗੱਲ ਵਾ ਜਾਂ ਤੈਨੂੰ ਲੋੜ ਵਾ ਕਿਸੇ ਚੀਜ਼ ਦੀ ਤੇ ਮੇਰੇ ਨਾਲ ਗੱਲ ਕਰ ਤੂੰ, ਮੈਂ ਤੈਨੂੰ ਕੀ ਆਖਣਾ ਵਾ।
ਹਾਂਜੀ।
ਤੇ ਉਹ ਝੱਕਦੀ ਨੇ ਮੈਨੂੰ, ਨਹੀਂ ਇਹ ਤਾਈ ਜੀ, ਨਹੀਂ ਤਾਈ ਜੀ, ਗੱਲ ਤੇ ਕੋਈ ਨਹੀਂ, ਮੈਂ ਤੇ ਉਦਾਂ ਹੀ ਪੁੱਛਿਆ, ਉਦਾਂ ਹੀ ਪੁੱਛਿਆ।
ਚੱਲ ਏਦਾਂ ਕਰਦਾ, ਮੈਂ ਫਿਰ ਕਢਾ ਕੇ ਦੇ ਹੀ ਆਉਣਾ ਵਾ।
ਜਾ ਤੂੰ ਪਤਾ ਕਰਕੇ ਨਾ, ਜੇ ਲੋੜ ਵਾ ਤੇ ਕਢਾ ਕੇ ਦੇ ਹੀ ਆ ਪੁੱਤ, ਵਿਚਾਰੀ ਨੂੰ ਕੀ ਪਤਾ ਲੋੜ ਹੀ ਹੋਣੀ ਆ।
ਦਾਦੀ ਮਾਂ, ਮੈਂ ਗੱਲ ਹੋਰ ਕਹਿਣਾ ਵਾ।
ਹਾਂ।
ਵੀ ਚੱਲ ਉਹਨਾਂ ਕੋਠੇ ਕਾਠੇ ਪਾਉਣੇ ਆ।
ਆਹੋ।
ਥੋੜੀ ਬਹੁਤੀ ਮਦਦ ਆਪਾਂ ਵੀ ਕਰ ਦਾਂਗੇ।
ਚਲੋ ਜਦੋਂ ਪਾਏਗੀ ਕਰ ਦਾਂਗੇ, ਕੋਈ ਗੱਲ ਨਹੀਂ।
ਹਨਾ? ਸਾਡਾ ਕੀ, ਸਾਨੂੰ ਕੀ ਹੋਣ ਡਿਆ ਉੱਥੇ?
ਕਰਨੀ ਚਾਹੀਦੀ। ਕੋਈ ਨਹੀਂ, ਮਹਾਰਾਜ ਨੇ ਬੜਾ ਕੁਛ ਰੱਬ ਨੇ ਦਿੱਤਾ ਵਾ।
ਥੋੜੀ ਬਹੁਤੀ ਮਦਦ ਕਰ ਦਾਂਗੇ। ਆਹ।
ਗਰੀਬ ਦੀ ਕਰਨੀ ਚਾਹੀਦੀ ਹੈ ਮਦਦ ਪੁੱਤ।
ਓਏ ਆਹੋ, ਚਲੋ।
ਗਰੀਬ ਦੀ ਮਦਦ ਕਰੇ ਨਾ ਬੰਦਾ ਤੇ ਰੱਬ ਦੂਣਾ ਦਿੰਦਾ ਵਾ।
ਹਾਂਜੀ ਹਾਂ, ਦੂਣਾ ਦਿੰਦਾ ਤਾਂ ਸਹੀ ਗੱਲ ਆ, ਬਿਲਕੁਲ ਸਹੀ ਗੱਲ।
ਆਹੋ। ਉਹ ਵੀ ਕਰ ਦਾਂਗੇ, ਕੋਈ ਨਹੀਂ, ਪਰ ਹੁਣ ਤੇ ਤੂੰ ਉਹਨੂੰ ਪੁੱਛ ਕੇ ਆ ਵੀ ਗੱਲ ਕੀ ਆ।
ਮੈਂ ਫਿਰ ਨਾ ਕਢਾ ਕੇ ਪੈਸੇ ਦੇ ਹੀ ਆਉਣਾ, ਪੁੱਛਣਾ ਪਾਛਣਾ ਕੀ ਆ, ਲੋੜ ਹੀ ਹੋਣੀ ਆ।
ਮੈਂ ਨਹੀਂ, ਜੇ ਥੋੜਿਆਂ ਦੀ ਲੋੜ ਹੋਊ ਤੇ ਤੂੰ ਸਾਰੇ ਕਢਾ ਕੇ ਦੇਵੇਂਗਾ, ਫੇਰ ਕਿੱਥੇ ਰੱਖੂਗੀ?
ਸਹੀ ਗੱਲ ਵਾ, ਚਲੋ ਮੈਂ ਪਹਿਲਾਂ ਪੁੱਛ ਹੀ ਆਉਣਾ।
ਜਿੰਨੇ ਲੋੜ ਵਾ ਓਨੇ ਦੇ।
ਚਲੋ ਠੀਕ ਜੇ, ਆ ਗਿਆ ਮੈਂ ਹੋ ਗਿਆ ਹੈਂ।
ਜਾ ਹੋਇਆ ਜਾ।
ਹਾਂ।
ਕਰਿਆ ਕੰਮ, ਇਹ ਜ਼ਰੂਰੀ ਆ।
ਠੀਕ ਜੇ।
ਉਹਨੂੰ ਵਿਚਾਰੀ ਨੂੰ ਕੀ ਪਤਾ ਕੋਈ 5-10 ਹਜ਼ਾਰ ਦੀ ਲੋੜ ਵਾ ਤੇ ਆਪਣਾ ਚਲੋ ਕੋਈ ਸੌ ਘਰ ਸੌਦਾ ਪੱਤਾ, ਕਈ ਚੀਜ਼ਾਂ ਲਿਆਉਣੀਆਂ ਹੁੰਦੀਆਂ ਨੇ। ਹੁਣ ਮੈਨੂੰ ਤਾਂ ਉਹਨੇ ਵਿਚਾਰੀ ਨੇ ਦੱਸਿਆ ਨਹੀਂ ਤੇ ਚੱਲ ਕੋਈ ਗੱਲ ਨਹੀਂ, ਤੂੰ ਜਾ, ਜਿੰਨੇ ਆਖੂਗੀ ਕਢਾ ਕੇ ਦੇ ਆ, ਬਾਕੀ ਫੇਰ ਸਹੀ ਤੁਹਾਨੂੰ ਵਰਤੇ ਜਾਣਗੇ ਵਿਚਾਰੀ ਦੇ ਸਾਰੇ ਘਰ ਕਢਾਏ।
ਬੱਲੇ ਪੁੱਤ, ਕੀ ਕਰਨ ਡਈ ਆ?
ਉਤਰਾ ਹੀ ਬੈਠੀ ਆ।
ਅੱਛਾ ਅੱਛਾ, ਤੇ ਪਾਪਾ ਕਿੱਥੇ ਤੇਰੇ?
ਪਾਪਾ ਪੱਟੀ ਕਰਾਉਣ ਗਏ ਆ, ਪਾਪਾ ਦੇ ਹੱਥ ਤੇ ਸੱਟ ਲੱਗੀ ਆ।
ਸੱਟ ਲੱਗ ਗਈ ਆ?
ਹਾਂਜੀ।
ਉਹ ਕਿੱਦਾਂ ਸੱਟ ਲੱਗ ਗਈ ਪੁੱਤ?
ਉੱਥੇ ਪਤਾ ਨਹੀਂ ਕਿਸ ਤਰ੍ਹਾਂ ਵੱਜ ਗਈ।
ਅੱਛਾ ਅੱਛਾ ਅੱਛਾ, ਤੇ ਮੰਮਾ ਕਿੱਥੇ ਤੇਰੇ?
ਮੰਮਾ ਅੰਦਰ ਹੈ, ਮੈਂ ਆਵਾਜ਼ ਮਾਰਾਂ?
ਜਾ ਮਾਰ ਪੁੱਤ, ਆਵਾਜ਼ ਮਾਰ ਕੇ ਲਿਆਈ ਮਾੜੀ ਜੀ।
ਠੀਕ ਆ।
ਚੱਲ ਯਾਰ, ਵਿਚਾਰੀ ਨਿੱਕੀ ਜੀ ਕੁੜੀ ਓ ਤੇ ਕੋਠੇ ਪੈ ਜਾਣਗੇ ਵਧੀਆ, ਤੇ ਚੱਲ ਏਦਾਂ ਖਤਰਾ ਹੀ ਰਹਿੰਦਾ ਬਾਲਿਆਂ ਦਾ। ਚੱਲ ਪੁੱਛਦਾ ਕੀ ਕਹਿੰਦੇ ਆ। ਯਾਰ ਮੈਂ ਤੇ ਪਹਿਲੀ ਵਾਰ ਇਹਨਾਂ ਦੇ ਘਰ ਆਇਆ ਹੀ ਹਾਂ ਤੇ ਉਹ ਜ਼ਿਆਦੇ ਮਾੜੇ ਹਾਲਾਤ ਵਾ ਤੇ ਉੱਤੋਂ ਵਿਚਾਰੇ ਗਰੀਬ ਵਾ ਤੇ ਕੁੜੀ ਕਹਿਣ ਡਈ ਅੰਕਲ ਦੇ ਹੱਥ ਸੱਟ ਲੱਗ ਗਈ ਆ ਤੇ ਕੰਮ ਕੁੰਮ ਨਹੀਂ ਹੋਣਾ ਮੇਰੇ ਹਿਸਾਬ ਨਾਲ। ਇੱਕ ਬੰਦਾ ਗਰੀਬ ਤੇ ਉੱਤੋਂ ਦਾ ਕੰਮ ਹੋਏ ਤੇ ਬੜੇ ਮਾੜੀ ਗੱਲ ਵਾ। ਏਦਾਂ ਕਰਦੇ ਆ, ਮੰਮੀ ਨੂੰ ਫੋਨ ਕਰਦਾ ਵਾਂ ਵੀ ਰੁਪਈਆ 50,000 ਇਹਨਾਂ ਦੀ ਮਦਦ ਕਰੀਏ ਆਪਾਂ।
ਮੰਮਾ, ਬਾਹਰ ਸੈਰਸ ਵੀਰ ਆਏ ਆ।
ਸੈਰਸ ਵੀਰ ਆਇਆ ਵਾ?
ਹਾਂਜੀ।
ਕਿੱਥੇ ਆ?
ਉਹ ਬੈਠੇ ਆ ਮੰਜੀ ਤੇ।
ਮੰਜੀ ਤੇ ਬੈਠਾ ਵਾ?
ਤੁਹਾਨੂੰ ਇੱਕ ਗੱਲ ਕਹਿਣੀ ਆ।
ਕੀ ਆਂਦਾ, ਮੈਂ ਗੱਲ ਕਹਿਣੀ ਕੋਈ? ਚੱਲ ਕੋਈ ਨਹੀਂ ਪੁੱਤ, ਚੱਲ ਮੈਂ ਚੱਲਦੀ ਆ। ਹੈਂ, ਤੇ ਤੂੰ ਪਾਣੀ ਪੁੱਛਣਾ ਹੈਗਾ, ਪੁੱਛਿਆ ਸੀ?
ਨਹੀਂ।
ਨਹੀਂ ਪੁੱਛਿਆ? ਪੁੱਤ ਪਾਣੀ ਪੁੱਛੀਦਾ ਹੁੰਦਾ ਜਦੋਂ ਕੋਈ ਘਰ ਆਵੇ। ਹੈਂ, ਚੱਲ ਕੋਈ ਨਾ, ਮੈਂ ਪੁੱਛਦੀ ਆ, ਆ ਜਾ।
ਠੀਕ ਆ।
ਲੈ ਮੇਰਾ ਪੁੱਤ ਆਇਆ ਵਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਬਹਿ ਜਾਓ। ਮੇਰਾ ਪੁੱਤ।
ਆ ਜਾ, ਬਹਿ ਜਾ।
ਵਧੀਆ, ਤੁਸੀਂ ਸੁਣਾਓ?
ਪਾਣੀ ਲੈ ਕੇ ਆਵਾਂ?
ਨਹੀਂ ਨਹੀਂ, ਪਾਣੀ ਮੈਂ ਪੀਤਾ ਜੇ।
ਹਾਂ, ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਚਾਹ ਬਣਾਉਣੀ ਆਪਣੇ ਪੁੱਤ ਵਾਸਤੇ?
ਨਹੀਂ ਨਹੀਂ, ਹੁਣ ਨਾ ਜਾ ਕੇ ਰੋਟੀ ਖਾਊਂਗਾ।
ਅੱਛਾ।
ਤੇ ਚਾਹ ਚੂ ਕਿੱਥੇ ਪੀਣੀ ਆ।
ਅੱਛਾ ਅੱਛਾ, ਠੀਕ ਆ।
ਮੈਂ ਦੱਸਣ ਡੇ ਦਾਦੀ ਵੀ ਤੁਸੀਂ ਕੱਲ ਆਏ ਸੀ ਘਰੇ, ਤੇ ਮੈਂ ਕਿਹਾ ਕਿਤੇ ਪੈਸਿਆਂ ਦੀ ਲੋੜ ਲੜਨ ਹੋਏ ਤੇ ਮੈਂ ਚੱਲ ਗਿਆ ਸੇਵਾ ਤੇ।
ਆਹੋ। ਅੱਛਾ ਅੱਛਾ।
ਹਾਂਜੀ ਹਾਂਜੀ।
ਮੈਂ ਪੁੱਛਿਆ ਸੀ ਤੇਰੀ ਦਾਦੀ ਨੂੰ, ਮੈਂ ਵੀ ਸਾਇਰਸ ਕਿੱਥੇ ਆ, ਤੇ ਕਹਿੰਦੇ ਸੀ ਤਾਂ ਗਿਆ ਵਾ ਸੇਵਾ ਕਰਨ।
ਅੱਛਾ ਅੱਛਾ। ਅੱਛਾ ਜੀ।
ਤੇ ਮੈਂ ਕਿਹਾ ਚੱਲ ਸ਼ੁਕਰ ਆ ਮਾਲਕ ਦਾ, ਹੈ ਬੱਚਾ ਚੰਗਾ ਵਾ, ਮਿਹਨਤੀ ਆ, ਸੇਵਾ ਕਰਨ ਡਿਆ ਸਾਰਿਆਂ ਦੀ। ਮਾਲਕ ਨੇ ਤੈਨੂੰ ਬੜਾ ਦੇਣਾ ਵੇਖੀ।
ਆਹ ਤੁਹਾਨੂੰ ਪਤਾ ਆਂਟੀ, ਲੋਕਾਂ ਦਾ ਬੜਾ ਮਾੜਾ ਹਾਲ ਆ ਜਿੱਥੇ ਪਾਣੀ ਪੂਣੀ ਆ ਗਿਆ ਵਾ।
ਨਹੀਂ ਨਹੀਂ, ਮੈਨੂੰ ਪਤਾ ਵਾ ਪੁੱਤ, ਬੜੇ ਮਾੜੇ ਹਾਲਾਤ ਵਾ।
ਚਲੋ ਥੋੜੀ ਬਹੁਤ ਸੇਵਾ ਕਰਾਂਗੇ, ਚਲੋ ਕਿਸੇ ਦਾ ਭਲਾ ਹੋ ਜਾਊਗਾ।
ਆਹ ਨਹੀਂ, ਚੰਗੀ ਗੱਲ ਆ ਪੁੱਤ, ਚੰਗੀ ਗੱਲ ਵਾ। ਹੈਂ, ਆਪੇ ਮਾਲਕ ਤੈਨੂੰ ਤਰੱਕੀਆਂ ਬਖਸ਼ੂ ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ। ਤੇ ਮੈਂ ਆਇਆ ਸੀ ਵੀ ਤੁਹਾਨੂੰ ਕਿਤੇ ਜ਼ਰੂਰਤ ਨਹੀਂ ਪੈਸਿਆਂ ਦੀ ਕਿਤੇ, ਮੈਂ ਉਹਦਾ ਬੈਂਕ 'ਚ ਜਮ੍ਹਾਂ ਕਰਾਤੇ ਸੀਗੇ।
ਜ਼ਰੂਰਤ ਪੁੱਤ ਹੈਗੀ ਆ, ਹੁਣ ਸਵੇਰੇ ਮਿਸਤਰੀ ਨੇ ਆਉਣਾ ਵਾ, ਤੇ ਤੂੰ ਮੇਰਾ ਪੁੱਤ ਨਾ ਸਵੇਰੇ ਕਢਾ ਦੀ ਪੈਸੇ।
ਅੱਛਾ ਅੱਛਾ ਅੱਛਾ। ਤੇ ਸਾਰੇ ਕਢਾ ਦਾਂਗਾ, ਥੋੜੇ ਥੋੜੇ ਕਢਾਵਾਂ?
ਇਹ 50,000 ਕਢਾ ਦੀ, ਫਿਰ ਸਾਰੇ ਕਿੱਥੇ ਰੱਖਾਂਗੇ?
ਚੱਲ ਤੁਸੀਂ ਐਂ ਕਰਿਓ, ਮੈਂ 50,000 ਕਢਾ ਕੇ ਤੇ ਮੈਂ ਤੁਹਾਨੂੰ ਦੇ ਦੂੰਗਾ।
ਹਾਂ। ਅੱਛਾ।
ਤੇ ਜੇ ਮਿਸਤਰੀ ਆਊਗਾ ਨਾ ਤੇ ਮੈਨੂੰ ਆਵਾਜ਼ ਮਾਰ ਲਿਓ ਲਾਗੇ।
ਹਾਂ, ਚੱਲ ਠੀਕ ਆ।
ਆਹ ਮੈਂ ਉਹਨੂੰ ਦੱਸ ਦੂੰਗਾ ਵੀ ਕੰਮ ਜਰਾ ਵਧੀਆ ਕਰੀਂ, ਠੀਕ ਆ ਨਾ?
ਹਾਂ, ਠੀਕ ਆ, ਠੀਕ ਆ ਪੁੱਤ, ਠੀਕ ਆ।
ਹਾਂ, ਤੇ ਤੁਸੀਂ ਇਹਦੀ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ, ਠੀਕ ਆ ਨਾ?
ਆਹੋ। ਤੇ ਨਹੀਂ ਪੁੱਤ, ਟੈਨਸ਼ਨ ਕਾਹਦੀ ਆ?
ਜਿੱਥੇ ਕਿਤੇ ਲੋੜ ਪਊਗੀ ਨਾ ਸਾਡੀ ਤੇ ਆਵਾਜ਼ ਮਾਰਿਓ ਮਾੜੀ ਜੀ।
ਕੋਈ ਨੀ ਪੁੱਤ, ਇੰਨਾ ਕੁ ਤੇ ਮੈਨੂੰ ਮਾਣ ਤੇਰੇ ਤੇ ਹੈਗਾ, ਤਾਂ ਹੀ ਤੇ ਮੈਂ ਤੈਨੂੰ ਪੈਸੇ ਫੜਾਈ ਸਾਰੇ।
ਕੋਈ ਗੱਲ ਨਹੀਂ। ਹਾਂਜੀ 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 ਹਾਂਜੀ।
ਹੈਂ, ਇੱਥੇ ਮਾਣ ਹੋਵੇ ਉੱਥੇ ਪੈਸੇ ਦਿੱਤੇ ਜਾਂਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਓ।
ਆਹ।
ਮੈਂ ਤੇ ਹੋਰ ਵੀ ਡਿਆ ਸੀ, ਮੈਂ ਕਿਹਾ ਚੱਲ ਅੰਕਲ ਨੂੰ ਕਿਤੇ ਦੁਕਾਨ ਵਧੀਆ ਤੇ ਲਵਾ ਦਿੰਦਾ ਕਿਤੇ, ਇੱਥੇ ਰੁਪਈਆ 20-25 ਹਜ਼ਾਰ ਮਿਲ ਜਾਇਆ ਕਰੇ, ਤੁਹਾਡਾ ਵਧੀਆ ਚੱਲ ਪਊ ਕੰਮ ਉੱਥੇ।
ਅੱਛਾ ਅੱਛਾ। ਚੱਲ ਪੁੱਤ, ਤੇਰਾ ਭਲਾ ਹੋਵੇ ਜੇ ਤੂੰ ਲਵਾ ਦੇ ਕਿਤੇ। ਤੇਰੇ ਅੰਕਲ ਦੇ ਵੀ ਹੱਥ ਤੇ ਸੱਟ ਲੱਗ ਗਈ ਵਿਚਾਰੇ ਦੇ।
ਹਾਂਜੀ। ਉਹ ਮੇਰਾ ਯਾਰ ਆ, ਸ਼ਹਿਰ ਸੁਨਿਆਰਾ ਵਾ, ਤੇ ਉਹਨਾਂ ਨੂੰ ਲੋੜ ਆ ਬੰਦੇ ਦੀ, ਤੇ ਮੈਂ ਪਤਾ ਕਰਨ ਡਿਆ ਸੀਗਾ।
ਅੱਛਾ। ਅੱਛਾ ਅੱਛਾ। ਅੱਛਾ
ਉਹਨਾਂ ਨੂੰ ਕਿਹਾ, ਮੈਂ ਕਿਹਾ ਸਾਡਾ ਅੰਕਲ ਹੈਗਾ ਵਾ ਤੇ ਉਹ ਆਪੇ ਆ ਜਾਇਆ ਕਰਨਗੇ।
ਅੱਛਾ। ਚੱਲ ਪੁੱਤ, ਤੇਰਾ ਭਲਾ ਹੀ ਹੋਵੇ।
ਤੇ ਨਾਲੇ ਕੁੜੀ ਦੱਸਣ ਡਈ ਸੀ ਵੀ ਹੱਥ ਤੇ ਸੱਟ ਲੱਗ ਗਈ, ਕੀ ਗੱਲ ਹੋ ਗਈ ਜੇ?
ਹੁਣ ਆਹਣਾ ਕੀ ਆ, ਹੁਣ ਦਿਹਾੜੀਆਂ ਤੈਨੂੰ ਪਤਾ ਵੀ ਸਾਰੇ ਕੰਮ ਕਰਨੇ ਪੈਂਦੇ। ਉਹ ਕਿਤੇ ਰੋੜੀ ਕੁੱਟਦਿਆਂ ਹਥੌੜੀ ਹੱਥੇ ਵੱਜ ਗਈ ਆ ਤੇ ਹੱਥ ਵਾਹਵਾ ਹੀ ਪਾਟ ਗਿਆ, ਤੇ ਹੁਣ ਵਿਚਾਰਿਆਂ ਨੇ ਪੱਟੀ ਪੁੱਟੀ ਕਰਾਈ ਆ, ਹੁਣ ਪੱਟੀ ਕਰਾਉਣ ਗਏ ਆ ਕਿ।
ਹਾਏ ਹਾਏ। ਅੱਛਾ ਅੱਛਾ ਅੱਛਾ, ਦੱਸਣ ਡਈ ਸੀ ਨਿੱਕੀ।
ਆਹੋ ਆਹੋ, ਤੇ ਬਹੁਤਾ ਹੀ ਮਾੜਾ ਹਾਲ ਪੁੱਤ, ਉਹ ਵੀ ਕੰਮ ਤੇ ਜਾਂਦੇ ਸੀ, ਉਹ ਵੀ ਕੰਮ ਤੋਂ ਰਹਿ ਗਏ ਘਰ ਹੁਣ।
ਚੱਲ ਤੁਸੀਂ ਐਂ ਕਰਿਓ ਵੀ ਹਜੇ ਤੋਂ ਹੱਥ ਠੀਕ ਹੋ ਜਾਂਦਾ ਨਾ, 2-4 ਦਿਨ ਚ ਪੈ ਜਾਣਾ ਫਰਕ, ਤੇ ਸ਼ਹਿਰ ਚੱਲ ਜਿਆ ਕਰਨਗੇ ਆਪੇ।
ਹਾਂ। ਅੱਛਾ। ਚੱਲ ਕੋਈ ਨੀ, ਇਹਦਾ ਤੇਰਾ ਭਲਾ ਹੀ ਹੋਵੇ ਜੇ ਕਿਤੇ ਇਹੋ ਜਿਹਾ ਕੰਮ ਤੂੰ ਲਵਾ ਦੇ ਤੇ।
ਹਾਂਜੀ।
ਹੈਂ।
ਤੇ ਤੁਸੀਂ ਕੋਠਿਆਂ ਦਾ ਕੰਮ ਕਰੋ ਸਵੇਰੇ ਸ਼ੁਰੂ, ਤੇ ਕੋਈ ਨਹੀਂ, ਜਿੱਥੇ ਕਿਤੇ ਲੋੜ ਹੋਊ ਮਦਦ ਦੀ ਤੇ ਦੱਸ ਦਿਓ ਤੁਸੀਂ, ਕੋਈ ਗੱਲ ਨਹੀਂ।
ਅੱਛਾ। ਚੱਲ ਪੁੱਤ, ਜਿੰਦਾ ਰਹਿ, ਵਾਹਿਗੁਰੂ ਤੈਨੂੰ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ।
ਹਾਂਜੀ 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 ਹਾਂਜੀ।
ਹੈਂ, ਇੰਨਾ ਚੰਗਾ ਪੁੱਤ ਵਾ। ਤੇ ਪੁੱਤ ਮੈਂ ਚਾਹ ਬਣਾਵਾਂ ਘੁੱਟ ਕੇ ਤੇਰੇ ਵਾਸਤੇ?
ਨਹੀਂ ਨਹੀਂ ਆਂਟੀ, ਮੈਂ ਨਾ ਜਾਵਾਂ, ਮੈਂ ਜਿੰਮ ਜਾਣਾ ਜੇ।
ਹਾਂ। ਅੱਛਾ ਅੱਛਾ।
ਮੈਂ ਤਾਂ ਸੇਵਾ ਕਰਕੇ ਆਇਆ ਸੀਗਾ, ਤੇ ਮੈਂ ਕੱਲ ਵੀ ਨਹੀਂ ਜਾਇਆ ਗਿਆ, ਤੇ ਮੈਂ ਕਿਹਾ ਚਲੋ ਮੈਂ ਹੋ ਆਉਣਾ ਵਾ।
ਅੱਛਾ। ਅੱਛਾ, ਠੀਕ ਆ। ਚੱਲ ਕੋਈ ਨੀ ਪੁੱਤ, ਠੀਕ ਵਾ।
ਇਹ ਜਾਂਦੀ ਸਕੂਲੇ ਨਿੱਕੀ?
ਆਹੋ, ਹੁਣ ਹੜਾਂ ਕਰਕੇ ਛੁੱਟੀਆਂ ਹੋ ਗਈਆਂ ਈ ਓ।
ਅੱਛਾ ਅੱਛਾ।
ਆਹੋ, ਤੇ ਹੁਣ ਜਿੱਦਣ ਸਕੂਲ ਲੱਗੇ ਤੇ ਫਿਰ ਆਪੇ ਜਾਇਆ ਹੀ ਕਰਨਾ ਵਾ।
ਆਹੋ ਵੀ ਗੱਲ ਹੈਗੀ ਆ।
ਹਾਂਜੀ।
ਚਲੋ ਫਿਰ ਠੀਕ ਜੇ, ਮੈਂ ਨਾ ਸਵੇਰੇ ਮੈਨੂੰ ਕਰ ਦਿਓ ਤੁਸੀਂ, ਮੈਂ ਅਵਲ ਤੇ ਆ ਹੀ ਜਾਊਂ ਆਪੇ 10 ਕੁ ਵਜੇ ਨਾ, ਤੇ ਫਿਰ ਮੈਂ ਪੈਸੇ ਵੀ ਕੋਈ ਗੱਲ ਨਹੀਂ, ਮੈਂ ਆ ਜਾਊਂਗਾ, ਕੋਈ ਗੱਲ ਠੀਕ ਠੀਕ।
ਹਾਂ। ਅੱਛਾ। ਆਉਣਾ ਵਾ ਮਿਸਤਰੀ ਨੇ, ਤੇ ਤੂੰ ਵੀ ਆ ਜੀ। ਆਹੋ, ਤੇ ਸਾਹਮਣੇ ਨਾਲੇ ਗੱਲ ਹੋ ਜੂਗੀ, ਤੇ ਨਾਲੇ ਤੂੰ ਵਿੱਚ ਹੋਵੇਂਗਾ ਤੇ ਆਪੇ ਅਗਲੇ ਨੂੰ ਵੀ ਹੋਊਗਾ ਵੀ ਉਹਨੂੰ ਪਤਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਆਹ ਹਾਂ, ਠੀਕ ਆ।
ਚਲੋ ਠੀਕ ਹੈ ਆਂਟੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿੰਦਾ ਰਹਿ।
ਠੀਕ ਹੈ, ਹਾਂਜੀ।
ਸ਼ੁਕਰ ਆ ਮਾਲਕਾ, ਸ਼ੁਕਰ ਆ ਤੇਰਾ, ਕਿਤੇ ਕੋਈ ਤੇ ਹੈਗਾ ਸਾਡੀ ਬਾਂਹ ਫੜਨ ਵਾਲਾ। ਇੰਨਾ ਚੰਗਾ ਮੁੰਡਾ ਵਾ ਨਾ ਕਿਤੇ, ਮੈਂ ਤੇ ਕਹਿੰਦੀ ਮਾਲਕ ਸੱਚੇ ਪਾਤਸ਼ਾਹ ਦੀਆਂ ਲੰਮੀਆਂ ਲੰਮੀਆਂ ਉਮਰਾਂ ਕਰੀਂ, ਇਹਨੂੰ ਤਰੱਕੀਆਂ ਬਖਸ਼ੀਂ, ਇਹਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ ਕਦੀ। ਵੇਖਾਂ ਹਾਂ ਕਿੰਨਾ ਸੋਚਣ ਡਿਆ ਵਾ ਵੀ ਆਂਟੀ ਕੋਈ ਗੱਲ ਨਹੀਂ, ਤੂੰ ਕੰਮ ਸ਼ੁਰੂ ਕਰ, ਮੈਂ ਵੀ ਮਦਦ ਕਰੂੰਗਾ ਤੁਹਾਡੀ। ਚੱਲ ਭੈਣ ਭਰਾਵਾਂ ਦੇ ਸਾਥ ਨਾਲ ਹੀ ਆ। ਚੱਲ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ, ਸਾਰਿਆਂ ਨੂੰ ਤਰੱਕੀ ਦੇਵੀਂ ਵਾਹਿਗੁਰੂ। ਹਾਂ, ਤੂੰ ਦੱਸ ਹੁਣ ਰੋਟੀ ਰਾਟੀ ਖਾਣੀ ਆ, ਕਿੱਦਾਂ ਰਹਿਣਾ ਭੁੱਖੀ ਬੈਠੀ?
ਦੇ ਦੋ।
ਸਵੇਰ ਦੀ ਨਖਰੇ ਕਰਨ ਡਈ ਆ, ਮੈਂ ਆਹ ਨਹੀਂ ਖਾਣਾ, ਮੈਂ ਆਹ ਨਹੀਂ ਖਾਣਾ। ਹੁਣ ਭੁੱਖ ਲੱਗੀ ਤੂੰ ਆਪੇ ਆਂਹਦੀ ਦੇ ਦੋ ਹੁਣ, ਹੈਂ? ਚੱਲ ਆ ਦਵਾਂ ਤੈਨੂੰ ਰੋਟੀ, ਆ ਜਾ।
ਠੀਕ ਆ।
ਚੱਲ।
ਮੰਮਾ ਜੀ।
ਹਾਂ ਪੁੱਤ।
ਮੈਨੂੰ ਨਵੀਂ ਜਮੈਟਰੀ ਲੈ ਦਿਓ, ਮੇਰੀ ਸਹੇਲੀ ਮੈਨੂੰ ਵਿਖਾਉਂਦੀ ਆ।
ਹਾਏ ਹਾਏ, ਤੇਰੀ ਸਹੇਲੀ ਤੈਨੂੰ ਜਮੈਟਰੀ ਵਿਖਾਲਦੀ ਆ?
ਹਾਂਜੀ, ਨਾਲੇ ਇੱਕ ਟਿਫਨ ਲੈ ਦਿਓ, ਉਹਦੇ 'ਚ ਮੈਂ ਰੋਟੀ ਲੈ ਕੇ ਜਾਇਆ ਕਰੂੰਗੀ।
ਹਾਏ ਮੈਂ ਮਰ ਜਾਂ, ਹੈਂ? ਕੋਈ ਗੱਲ ਨਹੀਂ, ਮੈਂ ਤੈਨੂੰ ਟਿਫਨ ਵੀ ਸੋਹਣਾ ਜਿਹਾ ਲਿਆ ਦੂੰਗੀ ਤੇ ਤੈਨੂੰ ਜਮੈਟਰੀ ਵੀ ਲਿਆ ਦੂੰਗੀ, ਤੂੰ ਵੀ ਵਿਖਾ ਲਿਆ ਕਰੀਂ ਫਿਰ ਜਾ ਕੇ, ਚੰਗਾ?
ਠੀਕ ਆ।
ਆਹੋ, ਸਕੂਲ ਕਦੋਂ ਲੱਗਣੇ ਤੇਰੇ?
ਪਰਸੋਂ ਲੱਗ ਜਾਣੇ ਆ।
ਪਰਸੋਂ ਲੱਗ ਜਾਣੇ ਆ?
ਹਾਂਜੀ।
ਚੱਲ ਕੋਈ ਗੱਲ ਨਹੀਂ, ਮੈਂ ਕੱਲ ਜਾ ਕੇ ਨਾ ਤੇ ਤੈਨੂੰ ਜਮੈਟਰੀ ਤੇ ਟਿਫਨ ਲਿਆ ਦਿੰਨੀ ਆ।
ਠੀਕ ਆ।
ਹੈਂ? ਤੇ ਫਿਰ ਤੂੰ ਨਵੀਂ ਜਮੈਟਰੀ ਸਕੂਲੇ ਖੜੀਂ, ਨਾਲੇ ਨਵਾਂ ਟਿਫਨ ਖੜੀਂ, ਹੈਂ?
ਹਾਂਜੀ।
ਕੋਈ ਗੱਲ ਨਹੀਂ ਪੁੱਤ, ਤੂੰ ਜਿਹੜੀ ਚੀਜ਼ ਮੰਗੇਂਗੀ ਨਾ, ਮੈਂ ਤੈਨੂੰ ਉਹੋ ਚੀਜ਼ ਲਿਆ ਕੇ ਦਊਂਗੀ, ਠੀਕ ਆ?
ਠੀਕ।
ਤੂੰ ਤੇ ਮੇਰਾ ਨਿੱਕਾ ਜਿਹਾ ਪੁੱਤ ਵਾ, ਬਸ ਨਾ ਤੂੰ ਪੜ੍ਹਨਾ ਵਾ ਵਧੀਆ, ਠੀਕ ਆ?
ਠੀਕ ਆ।
ਪੜ੍ਹਾਈ ਪੂਰੀ ਕਰਨੀ ਆ, ਪੜ੍ਹਾਈ ਵਿੱਚ ਨਹੀਂ ਕਮੀ ਆਉਣੀ ਚਾਹੀਦੀ ਕੋਈ ਵੀ।
ਠੀਕ ਆ।
ਫਸਟ ਆਉਣਾ ਹਰ ਸਾਲ, ਠੀਕ ਆ?
ਹਾਂ, ਹਰ ਸਾਲ ਕਲਾਸ ਵਿੱਚ ਫਸਟ ਆਊਂਗੀ।
ਹਾਂ, ਫਸਟ ਆਉਣਾ ਵਾ, ਫੇਰ ਹੀ ਵੱਡਾ ਅਫਸਰ ਬਣੂ ਮੇਰੀ ਧੀ।
ਹਾਂਜੀ।
ਹੈਨਾ? ਆਹੋ, ਕੋਈ ਗੱਲ ਨਹੀਂ। ਚੱਲ ਹੁਣ ਤੂੰ ਏਦਾਂ ਕਰ, ਤੂੰ ਆਪਣਾ ਬੈਗ ਵੇਖ, ਕਿਤਾਬਾਂ ਕਤੂਬਾਂ ਵੇਖ ਲੈ, ਜੇ ਸਕੂਲ ਲੱਗ ਜਾਣਾ ਵਾ ਤੇ, ਚੰਗਾ?
ਠੀਕ ਆ।
ਆਹੋ, ਜਾ ਵੇਖ ਜਾ ਕੇ।
ਠੀਕ।
ਨਿਆਣਾ ਵਾ ਨਾ, ਨਿਆਣੇ ਨੂੰ ਤਾਂ ਚੀਜ਼ਾਂ ਵੱਲ ਵੇਖ ਕੇ ਆਉਂਦਾ ਹੀ ਆ ਵੀ ਉਹ ਫਲਾਣੇ ਕੋ ਆਹ ਚੀਜ਼ ਆ ਤੇ ਮੇਰੇ ਕੋ ਵੀ ਹੋਵੇ। ਚੱਲ ਕੋਈ ਨਹੀਂ, ਜਮੈਟਰੀ ਤੇ ਇਹਨੂੰ ਟਿਫਨ ਮੈਂ ਲਿਆ ਦੂੰਗੀ ਸਵੇਰੇ ਜਾ ਕੇ।
ਪਾਪਾ ਆ ਗਏ ਜੇ?
ਆ ਗਿਆ ਪੁੱਤ, ਆ ਗਿਆ, ਆ ਗਿਆ।
ਹੁਣ ਤੁਹਾਡੇ ਹੱਥ ਤੇ ਪੀੜ ਨਹੀਂ ਹੁੰਦੀ?
ਪੁੱਤ ਹੁੰਦੀ ਤੇ ਹੈਗੀ, ਹੋਰ ਕੀ ਕਰਨਾ ਫਿਰ, ਹੈਂ? ਡਾਕਟਰ ਨੇ ਦਿੱਤੀ ਦਵਾਈ ਫੇਰ, ਪੱਟੀ ਕਰਤੀ ਨਵੀਂ ਫੇਰ।
ਅੱਛਾ।
ਆਹੋ, ਤੂੰ ਸੁਣਾ, ਮੇਰੀ ਧੀ ਕੀ ਕਰਦੀ ਹੈ? ਪੜ੍ਹਿਆ ਕੁਛ ਕਿ ਨਹੀਂ?
ਹਾਂਜੀ, ਪੜ੍ਹਿਆ ਆ।
ਚੱਲ ਚੰਗਾ ਪੁੱਤ, ਪੜ੍ਹੀਦਾ ਹੁੰਦਾ ਵਾ, ਪੜ੍ਹ ਕੇ ਤੇ ਇੱਥੇ ਵੱਡੇ ਅਫਸਰ ਬਣ ਜਾਈਦਾ ਵਾ, ਠੀਕ ਨੀ?
ਠੀਕ ਆ।
ਹਾਂ, ਹੋਰ ਮੰਮਾ ਤੇਰੀ ਕਿੱਥੇ ਆ?
ਮੰਮਾ ਰਸੋਈ 'ਚ ਕੰਮ ਕਰਨ ਡਈ ਆ।
ਰਸੋਈ 'ਚ ਕੰਮ ਕਰਨ ਡਈ, ਆਵਾਜ਼ ਮਾਰ।
ਮੰਮਾ, ਪਾਪਾ ਆਏ ਆ।
ਆ ਗਈ ਪੁੱਤ।
ਹੋਰ ਫਿਰ ਮੇਰੀ ਧੀ ਨੇ ਖੇਡਿਆ ਖੁੱਡਿਆ ਕਿ ਨਹੀਂ ਅੱਜ?
ਹਾਂਜੀ।
ਖੇਡਿਆ ਵਾ?
ਆ ਗਏ ਜੇ?
ਆ ਗਏ, ਆ ਗਏ।
ਤੇ ਕਰਤੀ ਪੱਟੀ?
ਕਰਤੀ ਆ।
ਤੇ ਕੀ ਆਂਦਾ, ਜ਼ਖਮ ਕਿੰਨਾ ਕੁ ਰਹਿ ਗਿਆ ਹੁਣ?
ਇਹ ਤੇ ਹੁਣ ਸਹੀ ਨੇ ਠੀਕ ਹੋਣਾ ਵਾ, ਲੱਗ ਜੂ ਹਫ਼ਤਾ ਖੰਡ ਹੋਰ, ਫਿਰ ਕੀ ਆ।
ਇਹ ਵੀ ਮੁਸੀਬਤ ਤੇ ਮੁਸੀਬਤ ਪਈ ਜਾਂਦੀ ਆ।
ਚੱਲ ਕੋਈ ਗੱਲ ਨਹੀਂ।
ਦਵਾਈ ਵੀ ਲੈ ਆਉਣੀ ਸੀ ਆਪਣੀ ਜ਼ਖਮ ਸੁੱਕਣ ਵਾਲੀ।
ਲਿਆਂਦਾ, ਪੱਤਾ ਇੱਕ ਹੋਰ ਲਿਆਂਦਾ ਵਾ।
ਅੱਛਾ। ਤੇ ਮੇਰੀ ਗੱਲ ਸੁਣੋ, ਸੈਰਸ ਆਇਆ ਸੀਗਾ।
ਅੱਛਾ।
ਤੇ ਪੁੱਛਣ ਡਿਆ ਆਣ ਕੇ ਵੀ ਆਂਟੀ ਜੇ ਪੈਸਿਆਂ ਦੀ ਲੋੜ ਤੇ ਕਢਾ ਦਾਂ।
ਅੱਛਾ।
ਤੇ ਮੈਂ ਕਿਹਾ ਪੁੱਤ ਸਵੇਰੇ ਕਢਾ ਦੇ 50,000 ਰੁਪਈਆ, ਸਵੇਰੇ ਮੈਂ ਮਿਸਤਰੀ ਨੇ ਆਉਣਾ ਵਾ।
ਠੀਕ ਹੈ, ਠੀਕ।
ਤੇ ਆਂਦਾ ਸੀ ਵੀ ਕੋਈ ਨਹੀਂ, ਤੁਸੀਂ ਫਿਕਰ ਨਾ ਕਰਿਓ ਕਿਸੇ ਗੱਲ ਦੀ, ਤੇ ਮੈਂ ਵੀ ਉਸ ਟਾਈਮ ਨਾਲ ਆ ਜਾਊਂ ਜਦੋਂ ਮਿਸਤਰੀ ਆਊਗਾ, ਤੇ ਨਾਲੇ ਅਗਲੇ ਨੂੰ ਹੋਊਗਾ ਵੀ ਵਿੱਚ ਹੈਗਾ ਵਾ, ਤੇ ਪੈਸੇ ਆਂਦਾ ਮੈਂ ਦੇ ਦੂੰ ਉਹਨੂੰ।
ਹਾਂ, ਠੀਕ ਹੈ, ਠੀਕ।
ਹੈਂ, ਤੇ ਨਾਲੇ ਆਂਦਾ ਸੀ ਵੀ ਦੱਸਿਆ ਇਹਨੇ ਕੁੜੀ ਨੇ ਵੀ ਪਾਪਾ ਦੇ ਹੱਥ ਤੇ ਸੱਟ ਲੱਗੀ ਆ।
ਅੱਛਾ।
ਤੇ ਆਂਦਾ ਸੀ ਕੋਈ ਨਹੀਂ, ਤੁਸੀਂ ਚਿੰਤਾ ਨਾ ਕਰਿਓ, ਮੈਂ ਲਾਗੇ ਹੋ ਕੇ ਕੰਮ ਕਰਾ ਦਿਆ ਕਰੂੰਗਾ।
ਚੱਲ ਕੋਈ ਗੱਲ ਨਹੀਂ, ਵੇਖਿਆ ਕਿੰਨਾ ਚੰਗਾ ਮੁੰਡਾ ਹੈ।
ਆਹ ਬੜਾ ਹੀ ਨੇਕ ਵਾ।
ਹੈਂ?
ਤੇ ਹੋਰ ਆਂਦਾ ਸੀਗਾ ਵੀ ਮੈਂ ਨਾ ਸ਼ਹਿਰ ਸੁਨਿਆਰੇ ਦੁਕਾਨ ਤੇ ਪਤਾ ਕੀਤਾ ਕੰਮ ਦਾ, ਮੇਰੇ ਯਾਰ ਦੋਸਤ ਹੀ ਆਂਦਾ, ਤੇ ਉਹਨਾਂ ਨੂੰ ਬੰਦੇ ਦੀ ਲੋੜ ਵਾ ਤੇ 20-25 ਹਜ਼ਾਰ ਤੱਕ ਉਹਨਾਂ ਦੇ ਦਿਆ ਕਰਨਾ ਵਾ, ਸਵੇਰ ਤੋਂ ਲੈ ਕੇ ਤੇ ਸ਼ਾਮਾਂ ਤੱਕ ਰਹਿਣਾ ਪਿਆ ਕਰਨਾ।
ਅੱਛਾ। ਅੱਛਾ। ਹੈਂ?
ਤੇ ਮੈਂ ਕਿਹਾ ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਕੰਮ ਨੂੰ ਤੇ ਕੰਮ ਹੀ ਆ ਨਾ।
ਹੈਂ, ਤੇ ਚੱਲ ਮੈਂ ਕਿਹਾ ਪੁੱਤ ਤੇਰਾ ਭਲਾ ਹੋਊ ਜੇ ਤੇ ਕਿਤੇ ਇਹ ਕੰਮ ਦਵਾ ਦੇਂਗਾ ਤੇ ਕਿਤੇ ਸਾਡੇ ਵੀ ਦਿਨ ਮੁੜ ਆਉਣਗੇ।
ਇਹ ਆ ਵੀ ਮਾੜੀ ਮੋਟੀ ਨਾ ਘਰ ਦੀ ਧੁੱਖ ਨਿਕਲ ਜੂਗੀ।
ਆਹੋ, ਆਂਦਾ ਆਂਟੀ ਤੂੰ ਫਿਕਰ ਨਾ ਕਰ, ਤੇ ਬਾਕੀ ਮੈਂ ਆਪਣੇ ਮਾਂ ਪਿਓ ਨੂੰ ਵੀ ਕਹਿਣਾ ਕਰਨਾ ਫੋਨ ਤੇ ਤੁਹਾਡੀ ਉਹ ਵੀ ਮਦਦ ਕਰਨਗੇ।
ਠੀਕ ਨੀ? ਹਾਂ, ਚੱਲ ਕੋਈ ਗੱਲ ਨਹੀਂ।
ਆਹੋ, ਕਹਿੰਦਾ ਘਰ ਸ਼ੁਰੂ ਕਰੋ ਤੁਸੀਂ, ਜਿਹੜੀ ਚੀਜ਼ ਦੀ ਲੋੜ ਤੁਹਾਨੂੰ ਮੈਂ ਲਿਆ ਕੇ ਦਊਂਗਾ।
ਚੱਲ ਉਹ ਦੱਸਾਂ ਗੱਲ ਕੀ ਆ, ਉਹ ਮੁੰਡਾ ਭੱਠੇ ਵਾਲਾ ਵੀ ਕਹਿਣ ਡਿਆ ਸੀ, ਕਹਿੰਦਾ ਯਾਰ ਜਦੋਂ ਤੇਰੇ ਕੋਲ ਪੈਸੇ ਹੋਣਗੇ ਨਾ ਤੇ ਦੇ ਦੀ।
ਹਾਂ, ਅੱਛਾ, ਚੱਲ ਕੋਈ ਗੱਲ ਨਹੀਂ, ਇੱਟ ਤੇ ਸਾਨੂੰ ਥੋੜੀ ਲੋੜ ਵਾ, ਤੇ ਬਾਕੀ ਇਹ ਆ ਵੀ ਚੱਲ ਕੰਮ ਸਾਡਾ ਹੋ ਜੇ ਤੇ ਚੱਲ
ਆਹੋ। ਹੂੰ। ਉਹ ਫਿਰ ਵੀ ਥੋੜੀ ਬਹੁਤੀ ਨਵੀਂ ਇੱਟ ਤੇ ਚਾਹੀਦੀ ਆ ਨਾ।
ਆਹ ਥੋੜਾ ਬਹੁਤਾ ਬਨੇਰਾ ਬਨੂਰਾ ਤਾਂ ਵੱਜਣਾ ਹੀ ਆ ਹੁਣ, ਤੇ ਕੋਈ ਗੱਲ ਨਹੀਂ ਫਿਰ।
ਆਹੋ। ਹਾਂ।
ਤੇ ਪੀੜ ਹੋਣ ਡਈ ਆ?
ਓਏ ਆਹੋ, ਚਲੋ ਹੁੰਦੀ ਮਾੜੀ ਮੋਟੀ, ਹੁਣ ਕੀ ਕਰਨਾ ਫਿਰ।
ਹਾਏ ਹਾਏ, ਮੈਂ ਸੇਕ ਦਵਾਂ ਤੇ ਮਾਂ ਨੂੰ।
ਤੇ ਉਹ ਤਾਈ ਤੇ ਨਹੀਂ ਗੱਲ ਕਰਦੀ ਕੋਈ?
ਮੈਂ ਤੇ ਕੱਲ ਦੀ ਗਈ ਆ, ਉਹ ਮੁੰਡਾ ਕਿਤੇ ਆਇਆ ਹੋਣਾ ਅੱਜ, ਤੇ ਉਹਨੇ ਕਿਤੇ ਪੁੱਛਿਆ ਹੋਣਾ ਆਣ ਕੇ ਤੇ ਦੱਸਿਆ ਹੋਣਾ ਵਾ ਵੀ ਆਹੋ ਆਈ ਸੀ ਕੱਲ, ਤੇ ਵਿਚਾਰਾ ਸਿੱਧਾ ਘਰ ਹੀ ਆ ਗਿਆ ਫਿਰ।
ਆਹੋ। ਉਹ ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ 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 ਅੱਛਾ।
ਆਹੋ, ਤੇ ਮੈਂ ਕਿਹਾ ਚੱਲ ਰੱਬਾ,
ਇਹ ਆ ਵੀ ਇਹਦਾ ਪਿਓ ਵੀ ਬੜਾ ਚੰਗਾ ਹੈ।
ਚੱਲ ਇਹੋ ਹੀ ਚੰਗੇ ਮਾਂ ਪਿਓ ਤੇ ਚੰਗੀ ਔਲਾਦ ਨਿਕਲਣੀ ਆ।
ਹਾਂ, ਚੱਲ ਮੈਂ ਤਾਂ ਕਹਿੰਦਾ ਸੱਚਾ ਪਾਤਸ਼ਾਹ ਇਹਦੀ ਵਿਚਾਰੇ ਦੀ ਕਿਤੇ ਗੱਲ ਬਣ ਜੇ।
ਨੇਕ ਵਾ ਮੁੰਡਾ।
ਇਹ ਮੇਰੇ ਹਿਸਾਬ ਨਾਲ ਨਾ ਬੀਬੀ ਕਰਕੇ ਤਾਈ ਕਰਕੇ ਹੀ ਇੱਥੇ ਹਨਾ।
ਆਹ ਮਾਲਕ ਸੁਣ ਲੇ ਇਹਦੀ। ਹਾਂ, ਤਾਂ ਹੀ ਆ ਕਿ ਓਦਾਂ ਤੇ ਚੱਲ ਜਦੋਂ ਮਾਂ ਪਿਓ ਬਾਹਰ ਵਾ ਤਾਂ ਉਹਨਾਂ ਲੈ ਹੀ ਜਾਣਾ ਇਹਨੂੰ।
ਆਹੋ, ਉਹ ਤੇ ਗੱਲ ਬਾਰ।
ਆਹ ਚੱਲ ਮਾਲਕ ਕਿਰਪਾ ਕਰੇ ਬੱਚੇ ਦੇ।
ਤੇ ਚਲੋ ਵੀ ਕਿਹਦੇ ਹੱਥ ਤੇ ਛੱਡ ਕੇ ਜਾਣਾ, ਫਿਰ ਵੀ ਮਾਂ ਬੰਦੀ।
ਆਹੋ, ਵਾਹਿਗੁਰੂ ਸੱਚੇ ਪਾਤਸ਼ਾਹ ਤਰੱਕੀਆਂ ਬਖਸ਼ੇ, ਮੈਂ ਤੇ ਇਹੋ ਸੀਸਾਂ ਦਿੰਨੀ ਆ।
ਹਾਂ,
ਹੈਂ,
ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਚਾਹ ਬਣਾਈ ਆ, ਪੀਣੀ ਜੇ ਘੁੱਟ?
ਚਾਹ ਪੀਣੇ ਨੇ ਘੁੱਟ ਕੇ।
ਲੈ ਆਵਾਂ?
ਲੈ ਆ। ਮੇਰੀ ਧੀ ਵਾਸਤੇ ਵੀ ਲਿਆਵੀਂ ਗਲਾਸੀ ਚ ਪਾ ਕੇ, ਇੰਨੀ ਹਰੀ ਲੈ ਕੇ ਆਵੀਂ।
ਚੰਗਾ ਚੰਗਾ, ਲੈ ਆਉਣੀ ਆ।